ਉਹ ਜਿਹੜੀ ਤੁਹਾਡਾ ਹਿਸਾਬ ਦੇ ਨਾਲ ਵੀ ਪੂਰਾ ਕਬੂਤਰ ਜਦੋਂ ਵਰ ਗਿਆ ਐ ਚੰਗੇ ਢੰਗ ਨਾਲ, ਉਦੋਂ ਫਿਰ ਉਹਨੂੰ ਦਾਣੇ ਰੱਖੋ, ਹਨਾ?
ਹਾਂ, ਜਿੰਨੀ ਛੇਤੀ ਜਿਹੜਾ ਤੁਹਾਡਾ ਕਬੂਤਰ ਪਾਣੀ ਖਿੱਚਦਾ, ਸਮਝ ਲਓ ਤੁਹਾਡਾ ਕਬੂਤਰ ਤੰਦਰੁਸਤ ਆ। ਜਿਹੜਾ ਅੱਧੇ ਪੌਣੇ ਘੰਟੇ ਜਿਹੜਾ ਪਾਣੀ ਖਿੱਚ ਲਿਆ ਨਾ ਉਹਨੇ ਸਰੀਰ ਦਾ ਸਰੀਰ ਦਾ ਵਜਨ ਕਰ ਦੇਣਾ ਉਹਨੇ, ਤੇ ਸਮਝ ਲਓ ਬਦਾਮ ਮੰਗਦਾ, ਤੁਹਾਡਾ ਕਬੂਤਰ ਤੰਦਰੁਸਤ, ਤੁਹਾਨੂੰ ਕੋਈ ਬਿਮਾਰੀ ਠਮਾਰੀ ਨਹੀਂ ਹੈਗੀ।
ਹੂੰ।
ਜਿਹੜਾ ਕਬੂਤਰ ਪਾਣੀ ਨਹੀਂ ਖਿੱਚਦਾ, ਪਾਣੀ ਵੀ ਰੋਕੀ ਰੱਖਦੇ ਆ, ਉਹ ਕਬੂਤਰ ਸਮਝ ਲਓ ਕੋਈ ਗੜਬੜ ਹੈ ਨਾ, ਦਿਮਾਗ ਲਾਇਆ।
ਮੇਨ ਬਾਈ ਮਿਹਨਤ ਆ ਗਈ, ਮੇਨ ਜਿਹੜੀ ਚੀਜ਼ ਆ।
ਹਾਂ, ਗੱਲ ਵੀ ਜਿਹੜਾ ਬੰਦਾ ਕਹਿੰਦਾ ਨਾ ਮੈਂ ਇੱਥੇ ਇੱਥੇ ਬਹਿ ਕੇ ਸਿੱਖ ਜੂੰਗਾ ਸੋਸ਼ਲ ਮੀਡੀਆ ਤੇ, ਬਾਈ ਇਹ ਆਏ ਨੀ ਕੋਈ ਦੱਸਦਾ, ਜਿਹੜੇ ਬੰਦੇ ਲੰਡੂ ਆ ਉੱਥੇ ਮਰੀ ਜਾਂਦੇ ਭਕਾਈ, ਆਹ ਦੇ ਲੋ, ਆਹ ਦੇ ਲੋ, ਆਹ ਦੇ ਲੋ, ਇਹ ਗੱਲਾਂ ਨਹੀਂ ਹੈਗੀਆਂ।
ਹੂੰ। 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 ਇੰਟਰਵਿਊ ਹੁੰਦੀ ਕੀ ਆ ਬਾਈ? ਲੋਕਾਂ ਨੂੰ ਤਾਂ ਇਹੀ ਆ ਵੀ ਖੇਡ ਦੱਸੋ ਇੰਟਰਵਿਊ ਦੇ ਵਿੱਚ।
ਹਾਂ, ਖੇਡ ਕੌਣ ਦੱਸਦਾ? ਮੈਂ ਦੱਸ ਦੂੰ ਕੋਈ ਵੀ ਮੈਂ ਤੁਹਾਨੂੰ ਐ ਸਾਂਭ ਕੇ ਛੱਡੂ, ਮੈਂ ਸਾਂਭ ਕੇ ਛੱਡੂ।
ਇੰਟਰਵਿਊ ਤਾਂ ਹੂੰ।
ਇਹ ਤਾਂ ਬਾਈ ਫੁਕਰੇ ਬੰਦਿਆਂ ਦੀ ਗੱਲ ਆ, ਫੁਕਰਾ ਬੰਦਾ ਨਾ ਭਕਾਈ ਮਾਰੀ ਜਾਂਦੇ ਰਹਿੰਦੇ ਆ ਵੀ ਅਸੀਂ ਐਂ ਗੱਲ, ਆਪਾਂ ਨਹੀਂ ਗੱਲ ਕਰਦੇ ਆਪਦੀ ਖੇਡ ਬਾਰੇ ਬਾਈ ਅਸੀਂ।